ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ, ਰਾਮ ਰਾਮ ਮੇਰੇ ਸਾਰੇ ਦੋਸਤਾਂ ਨੂੰ। ਮੈਂ Parminder Singh ਤੁਹਾਡੇ ਆਪਣੇ ਚੈਨਲ SufiSoul67 ਤੋਂ। ਅੱਜ ਅਸੀਂ ਆਪਣੇ ਚੈਨਲ ਦਾ ਪਹਿਲਾ ਪੋਡਕਾਸਟ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਗੱਲ ਕਰਾਂਗੇ ਜੋ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ, Equality, ਬਰਾਬਰੀ, ਜਿਹਦੇ ਵਿੱਚ ਮੇਰਾ ਸਾਥ ਦੇਣਗੇ Manpreet singh Khaira ਜੀ। ਹੋਰ ਮਨਪ੍ਰੀਤ ਜੀ, ਕੀ ਹਾਲ ਨੇ?
ਬਹੁਤ ਵਧੀਆ ਸਰ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ ਤੇ ਰਾਮ ਰਾਮ। ਆਪਾਂ ਅੱਜ ਇਕੱਠੇ ਹੋਏ ਹਾਂ ਇੱਕ ਸਮਾਜਿਕ ਮੁੱਦੇ ਉੱਤੇ ਆਪਣੇ ਵਿਚਾਰ ਪੇਸ਼ ਕਰਨ ਲਈ। ਜਿਵੇਂ ਮੈਂ ਪੇਸ਼ੇ ਤੋਂ ਇੱਕ ਰਾਈਟਰ ਹਾਂ ਤੇ ਯੁੱਗਾਂ ਯੁੱਗਾਂ ਤੋਂ ਇਹ ਗੱਲ ਚੱਲਦੀ ਆਈ ਹੈ ਕਿ ਇੱਕ ਔਰਤ ਨੂੰ ਮਰਦ ਦੇ ਬਰਾਬਰ ਦੇ ਅਧਿਕਾਰ ਨਹੀਂ ਦਿੱਤੇ ਜਾਂਦੇ। ਔਰਤਾਂ ਦਾ ਐਲੀਗੇਸ਼ਨ, ਉਹਨਾਂ ਦਾ ਸਿੱਧਾ ਸਿੱਧਾ ਆਰੋਪ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਇਹ ਸਮਾਜ ਹੈ ਇਹ ਮਰਦ ਪ੍ਰਧਾਨ ਹੈ। ਤਾਂ ਇਸੇ ਸਮਾਜਿਕ ਮੁੱਦੇ ਉੱਤੇ ਅਸੀਂ ਅੱਜ ਆਪਣੇ ਵਿਚਾਰ ਪੇਸ਼ ਕਰਾਂਗੇ, ਤਾਂ ਹੋ ਸਕਦਾ ਹੈ ਇਸ ਦਾ ਕੋਈ ਨਾ ਕੋਈ ਹੱਲ ਕੱਢਿਆ ਜਾ ਸਕੇ।
ਮਨਪ੍ਰੀਤ ਜੀ, ਮੇਰਾ ਪਹਿਲਾ ਸਵਾਲ ਤੁਹਾਡੇ ਨਾਲ ਇਹ ਹੈ ਕਿ ਆਪਾਂ ਕਈ ਸਦੀਆਂ ਤੋਂ ਸੁਣਦੇ ਆ ਰਹੇ ਹਾਂ ਕਿ ਇਹ ਜਿਹੜਾ ਸਮਾਜ ਹੈ ਇਹ ਮਰਦ ਪ੍ਰਧਾਨ ਸਮਾਜ ਹੈ।
ਜੀ।
ਔਰਤਾਂ, ਇਸਤਰੀਆਂ ਆਪਾਂ ਨੂੰ ਕਹਿੰਦੀਆਂ ਨੇ ਕਿ ਵੀ ਸਾਨੂੰ ਇਸ ਸਮਾਜ ਦੇ ਵਿੱਚ ਬਰਾਬਰੀ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ, ਤਾਂ ਉਹ ਕਿਸ ਤਰ੍ਹਾਂ ਦੇ ਅਧਿਕਾਰ ਦੀ ਮੰਗ ਕਰ ਰਹੀਆਂ ਨੇ, ਜਾਂ ਤੁਹਾਡਾ ਇਸ ਮੁੱਦੇ ਦੇ ਉੱਤੇ, ਇਸ Topic ਦੇ ਉੱਤੇ ਕੀ ਵਿਚਾਰ ਹੈ?
ਦੇਖੋ ਪਰਮਿੰਦਰ ਜੀ, ਆਪਾਂ ਗ੍ਰੰਥ ਪੜ੍ਹਦੇ ਹਾਂ, ਪੁਰਾਣੇ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਗਿਆ ਜਦੋਂ ਧਰਤੀ ਦਾ ਸੰਕਲਨ ਹੋਇਆ ਤਾਂ ਸਭ ਤੋਂ ਪਹਿਲਾਂ ਸ਼ਕਤੀ ਸੀ। ਸ਼ਕਤੀ ਤੋਂ ਭਾਵ ਕਿ ਇੱਕ ਔਰਤ, ਉਹ ਔਰਤ ਨੇ ਇਸ ਧਰਤੀ ਤੇ ਤਿੰਨ ਦੇਵਾਂ ਦਾ ਮਤਲਬ ਹੀ ਰਚਨਾ ਕੀਤੀ, ਜਿਨ੍ਹਾਂ ਵਿੱਚ ਸੀ ਸ਼ਿਵ, ਬ੍ਰਹਮਾ ਔਰ ਤੀਸਰੇ ਸੀ ਵਿਸ਼ਨੂੰ ਜੀ। ਤਾਂ ਉਹਨਾਂ ਨੇ ਕੀ ਸੀ ਵੀ ਜਿਹੜੀ ਰਚਨਾ ਧਰਤੀ ਦੀ ਕਰਨ ਵਾਸਤੇ ਉਹਦੇ ਲਈ ਉਹਨਾਂ ਵੱਲੋਂ ਬ੍ਰਹਮਾ ਜੀ ਨੂੰ ਡਿਊਟੀ ਦਿੱਤੀ ਗਈ ਉਹ, ਤੇ ਇਹਦਾ ਜਿਹੜਾ ਸੰਚਾਲਨ ਇਹਨੂੰ ਚਲਾਉਣ ਲਈ ਉਹ ਡਿਊਟੀ ਦਿੱਤੀ ਗਈ ਵਿਸ਼ਨੂੰ ਜੀ ਨੂੰ। ਪਰ ਸ਼ਕਤੀ ਨੇ ਖੁਦ ਲਈ ਕਿਹਨੂੰ ਚੁਣਿਆ? ਸ਼ਿਵ ਨੂੰ। ਕਿਉਂਕਿ ਇੱਕ ਆਜ਼ਾਦੀ ਦੀ ਗੱਲ ਕਹਿ ਦਿੰਦੇ ਆਪਾਂ ਤਾਂ ਪਹਿਲੇ ਦਿਨ ਤੋਂ ਹੀ ਇੱਕ ਇਸਤਰੀ ਨੂੰ, ਕਿਉਂਕਿ ਕਿਤੇ ਨਾ ਕਿਤੇ ਇਹ ਗ੍ਰੰਥਾਂ ਦੇ ਅਕੋਰਡਿੰਗ ਜਾਂ ਆਪਾਂ ਕਹਿ ਦਈਏ ਮਹਾਪੁਰਾਣਾਂ ਦੇ ਅਕੋਰਡਿੰਗ ਜਿਹੜੀ ਧਰਤੀ ਆ ਇਹ ਸ਼ਕਤੀ ਤੋਂ ਹੀ ਉਪਜੀ ਹੋਈ ਆ। ਤਾਂ ਆਪਾਂ ਜੇ ਮੰਨਿਆ ਜਾਵੇ ਤਾਂ ਸ਼ੁਰੂ ਤੋਂ ਉਹਦੇ ਲਈ ਇਹ ਹੱਕ ਸੀ ਕਿ ਉਹਨੇ ਆਪਣਾ ਵਰ ਕੀ ਚੁਣਿਆ। ਤੇ ਦੂਸਰੀ ਗੱਲ ਜਿਹੜੀ ਅਨਇਕੁਐਲਿਟੀ ਆ, ਇਹ ਪਹਿਲਾਂ ਸ਼ਿਵ ਦਾ ਇੱਕ ਰੂਪ ਤੁਸੀਂ ਸੁਣਿਆ ਹੋਊਗਾ, ਆਦਿ ਸ਼ਕਤੀ ਨਾਲ ਉਹਨੇ ਆਪਣਾ ਅਰਧਨਾਰੇਸ਼ਵਰ ਭਗਵਾਨ ਸ਼ਿਵ ਨੇ ਰੂਪ ਬਣਾਇਆ। ਤਾਂ ਉਹਨਾਂ ਨੇ ਉਸ ਸਤਯੁਗ ਦੇ ਵਿੱਚ, ਉਹ ਟਾਈਮ ਦੇ ਵਿੱਚ ਹੀ ਇਹ ਗੱਲ ਕਲੀਅਰ ਕਰਤੀ ਸੀ ਕਿ ਇੱਕ ਔਰਤ ਤੋਂ ਬਿਨਾਂ ਇੱਕ ਮਰਦ ਦੀ ਆਇਡੈਂਟੀਟੀ ਨਹੀਂ ਔਰ ਇੱਕ ਮਰਦ ਤੋਂ ਬਿਨਾਂ ਇੱਕ ਔਰਤ ਦੀ ਆਇਡੈਂਟੀਟੀ ਕੁਛ ਨਹੀਂ ਹੈਗੀ। ਕਿਉਂਕਿ ਜਿਹੜੀ ਨਰ ਔਰ ਨਾਰੀ ਆ ਇਹ ਰੱਬ ਦੀ ਬਣਾਈ ਹੋਈ ਸਭ ਤੋਂ ਖੂਬਸੂਰਤ ਰਚਨਾ। ਕਿਉਂਕਿ ਇੱਕ ਔਰਤ ਤੇ ਮਰਦ, ਤੁਸੀਂ ਪਸ਼ੂਆਂ ਦੀ ਦੇਖ ਲਓ, ਪਸ਼ੂ ਹੋ ਗਏ, ਜਾਨਵਰ ਹੋ ਗਏ, ਪੰਛੀ ਹੋ ਗਏ, ਕਿਸੇ ਦਾ ਵੀ ਕਦੇ ਸੇਮ ਪਾਰਟਨਰ ਨਹੀਂ ਰਹਿੰਦਾ। ਇੱਕ ਮਰਦ ਤੇ ਔਰਤ 'ਚ ਇਹ ਮਨੋਬਲ ਹੁੰਦਾ ਕਿ ਉਹ ਇੱਕ ਬੰਦੇ ਨਾਲ ਇੱਕ ਔਰਤ, ਇੱਕ ਔਰਤ ਨਾਲ ਇੱਕ ਆਦਮੀ ਸਾਰੀ ਉਮਰ ਰਹਿ ਸਕਦੇ ਨੇ, ਉਹ ਇਕੱਠੇ ਆਪਣਾ ਜੀਵਨ ਬਤੀਤ ਕਰ ਸਕਦੇ ਨੇ। ਤਾਂ ਮੇਰਾ ਮੰਨਣਾ ਇਹ ਆ ਕਿ ਇਹ ਕਹਿਣਾ ਬਹੁਤ ਬਹੁਤ ਗਲਤ ਆ ਕਿ ਔਰਤ ਨੂੰ ਬਰਾਬਰ ਦੇ ਅਧਿਕਾਰ ਨਹੀਂ ਦਿੱਤੇ ਗਏ, ਕਿਉਂਕਿ ਦੇਖੋ ਤੁਸੀਂ ਆਪ ਸੋਚ ਲਓ ਵੀ ਜਿਹੜੀਆਂ ਆਪਾਂ ਨੂੰ ਐਬਿਲਿਟੀਜ਼ ਮਰਦ ਨੂੰ ਦਿੱਤੀਆਂ ਨੇ ਉਹ ਔਰਤ ਨੂੰ ਨਹੀਂ ਮਿਲੀਆਂ, ਤੇ ਜਿਹੜੀਆਂ ਔਰਤ ਨੂੰ ਮਿਲੀਆਂ ਨੇ ਉਹ ਮਰਦ ਨੂੰ ਨਹੀਂ ਮਿਲੀਆਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਸਤਯੁਗ ਤੋਂ ਹੀ ਔਰਤ ਨੂੰ ਬਰਾਬਰੀ ਦਾ ਅਧਿਕਾਰ ਮਿਲਿਆ, ਪਰ ਫਿਰ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਕਿੱਥੋਂ ਆਈ ਕਿ ਵੀ ਸਾਨੂੰ ਜਿਹੜੇ ਸਾਡੇ ਅਧਿਕਾਰ ਨੇ ਉਹ ਮਰਦਾਂ ਤੋਂ ਸਾਨੂੰ ਬੜਾ ਪਿੱਛੇ ਰੱਖਿਆ ਜਾਂਦਾ ਹੈ, ਜਾਂ ਕਈ ਔਰਤਾਂ ਤੋਂ ਆਪਾਂ ਸੁਣਿਆ ਕਿ ਉਹ ਕਹਿੰਦੇ ਸਾਨੂੰ ਪਰਦੇ 'ਚ ਰੱਖਦੇ ਨੇ, ਸਾਨੂੰ ਘਰਾਂ 'ਚੋਂ ਬਾਹਰ ਨਹੀਂ ਆਉਣ ਦਿੰਦੇ, ਹੈਨਾ, ਸਾਨੂੰ ਕੰਮ ਨਹੀਂ ਕਰਨ ਦਿੰਦੇ।
ਮੇਰਾ
ਤਾਂ ਇਹ ਚੀਜ਼ਾਂ ਕੀ ਨੇ ਫਿਰ?
ਦੇਖੋ ਸਰ, ਜਿਵੇਂ ਆਪਾਂ ਨੂੰ ਪਤਾ ਵੀ ਇਹ ਸਮਾਜ ਵਰਗਾਂ 'ਚ ਵੰਡਿਆ ਗਿਆ ਸੀ, ਤਾਂ ਇਹ ਇਕੱਲਾ ਔਰਤਾਂ ਨਾਲ ਨਹੀਂ ਹੋਇਆ, ਇਹ ਕਾਸਟਾਂ ਦੇ ਵਿੱਚ ਵੀ ਹੋਇਆ। ਜਿਵੇਂ ਆਪਾਂ ਆਪਣਾ ਸਿੱਖ ਧਰਮ ਬਹੁਤ ਬਾਅਦ 'ਚ ਉਪਜਿਆ, ਤਾਂ ਉਹਨਾਂ ਨੇ ਕ੍ਰਿਟੀਸਾਈਜ਼ ਕੀਤਾ ਧਰਮਾਂ ਨੂੰ।
ਜੀ।
ਤਾਂ ਉਸ ਤੋਂ ਪਹਿਲਾਂ ਜਦੋਂ ਚਾਰ ਵਰਨ ਹੁੰਦੇ ਸੀ, ਬ੍ਰਾਹਮਣ, ਕਸ਼ੱਤਰੀਏ, ਸ਼ੂਦਰ ਤੇ ਵੈਸ਼ ਹੁੰਦੇ ਸੀ, ਤਾਂ ਉਦੋਂ ਵੀ ਕੀ ਸੀ ਵੀ ਜਿਵੇਂ ਸੇਮ ਜੋ ਔਰਤਾਂ ਨਾਲ ਵਿਹਾਰ ਹੁੰਦਾ ਸੀ ਉਹੀ ਵਿਹਾਰ ਇਹ ਨੀਵੀਂ ਜਾਤਾਂ ਵਾਲਿਆਂ ਨਾਲ ਹੁੰਦਾ ਸੀ। ਉਹਦਾ ਮੋਟਿਵ ਕੀ ਆ ਵੀ ਕਿੱਤੇ ਨੂੰ ਮੁੱਖ ਰੱਖਿਆ ਜਾਂਦਾ ਸੀ, ਤੁਹਾਡੀਆਂ ਐਬਿਲਿਟੀਜ਼ ਨੂੰ ਮੁੱਖ ਰੱਖਿਆ ਜਾਂਦਾ ਹੁੰਦਾ ਸੀ। ਜਿਵੇਂ ਹੁਣ ਔਰਤ ਆ, ਜੇ ਪਰਮਾਤਮਾ ਨੇ ਆਦਮੀ ਨੂੰ ਬਲ ਬਖਸ਼ਿਆ, ਕੰਮ ਕਰਨ ਦਾ ਹੁਨਰ ਬਖਸ਼ਿਆ, ਤਾਂ ਔਰਤ ਨੂੰ ਰਚਨਾ ਕਰਨ ਦਾ ਇੱਕ ਬਲ ਦਿੱਤਾ ਉਹਨੇ। ਜੇ ਔਰਤ ਨਾ ਹੋਵੇ ਤਾਂ ਕਦੇ ਵੀ ਧਰਤੀ ਅੱਗੇ ਨਹੀਂ ਵੱਧ ਸਕਦੀ। ਜੇ
ਹੁਣ ਔਰਤ ਤੁਹਾਡੀ ਗੱਲ ਵਿੱਚ ਹੈ, ਹੁਣ ਔਰਤ ਇੱਕ ਗੱਲ ਕਹਿੰਦੀ ਹੈ ਕਿ ਵੀ ਮੈਂ ਬੱਚਾ ਪੈਦਾ ਕਰਦੀ ਹਾਂ, ਮੈਂ 9 ਮਹੀਨੇ ਬੱਚੇ ਨੂੰ ਆਪਣੇ ਕੋਖ ਦੇ ਵਿੱਚ ਰੱਖਦੀ ਹਾਂ, ਮੈਂ ਇੰਨਾ ਦਰਦ ਸਹਾਰ ਕੇ ਬੱਚੇ ਨੂੰ ਆਪਣੇ ਕੋਖ ਦੇ ਵਿੱਚੋਂ ਬਾਹਰ ਇਸ ਦੁਨੀਆ ਤੇ ਲੈ ਕੇ ਆਉਂਦੀ ਹਾਂ, ਤਾਂ ਇਹ ਚੀਜ਼ ਮਰਦ ਨਹੀਂ ਕਰ ਸਕਦੇ, ਤੇ ਪਰ ਫਿਰ ਵੀ ਸਾਨੂੰ ਔਰਤਾਂ ਨੂੰ ਬਹੁਤ ਪਿੱਛੇ ਰੱਖਿਆ ਜਾਂਦਾ।
ਜੀ ਦੇਖੋ ਸਰ, ਮੇਰਾ ਵਿਚਾਰ ਇਹਦੇ ਤੇ ਇਹ ਆ, ਦੇਖੋ ਇਹ ਤਾਂ ਪਰਮਾਤਮਾ ਜਦੋਂ ਉਹਨੇ ਧਰਤੀ ਬਣਾਈ ਆ ਤਾਂ ਜਿਹੜੀ ਇਹ ਸ਼ਕਤੀ ਸੀ ਉਹਨੇ ਵੀ ਇੱਕ ਰਚਨਾ ਕਰਨ ਦੀ, ਇੱਕ ਮਨੁੱਖੀ ਜੀਵ ਦੀ ਰਚਨਾ ਕਰਨ ਦੀ, ਇਹ ਜਿਹੜਾ ਉਹਨੇ ਫਲ ਸੀ ਇਹ ਔਰਤ ਦੀ ਝੋਲੀ ਪਾਇਆ। ਤਾਂ ਔਰਤ ਆ ਜਿਹੜੀ, ਜੇ ਉਹ ਮੈਂ ਸੇਮ ਗੱਲ ਆਪਣੀ ਦੁਹਰਾ ਕੇ ਉੱਥੇ ਆ ਜਾਂਦੀ ਆ ਕਿ ਜੇ ਮਰਦ ਨੂੰ ਬਲ ਬਖਸ਼ਿਆ ਤਾਂ ਔਰਤ ਨੂੰ ਰਚਨਾ ਕਰਨ ਦੀ ਸ਼ਕਤੀ ਬਖਸ਼ੀ। ਤਾਂ ਉਹ ਗੱਲ ਕੀ ਆ ਵੀ ਜੇ ਹੁਣ ਔਰਤ ਆ, ਉਹਨੇ ਬੱਚੇ ਨੂੰ ਪੈਦਾ ਕੀਤਾ, 9 ਮਹੀਨੇ ਪੇਟ 'ਚ ਰੱਖਿਆ, ਕੀ ਕੁਛ ਉਹਨੂੰ ਸਹਾਰਨਾ ਪੈਂਦਾ, ਇਹ ਗੱਲ ਆਪਾਂ ਪੂਰੀ ਪੂਰੀ ਸਹਿਮਤੀ ਆ। ਪਰ ਜਿਹੜਾ ਆਦਮੀ ਆ ਉਹ ਜਿਹੜਾ ਪਰਿਸ਼ਰਮ ਕਰਦਾ, ਉਹਨਾਂ ਦਾ ਪੇਟ ਭਰਦਾ, ਉਹ ਕਮਾਉਂਦਾ, ਉਹਨੂੰ ਜਿਹੜੀ ਆਪਾਂ ਕਹਿ ਦਈਏ ਵੀ ਮੈਂਟਲੀ ਦਿੱਕਤਾਂ ਆਉਂਦੀਆਂ ਨੇ ਉਹਨੂੰ, ਆਪਾਂ ਇੱਕ ਦਿਮਾਗ ਤੇ ਉਹਦੇ ਬੋਝ ਰਹਿੰਦਾ। ਤੁਸੀਂ ਐਂ ਦੇਖੋ ਵੀ ਇਕੱਲੀ ਮਾਂ ਵਾਸਤੇ ਹਮ ਸ਼ੁਰੂ ਤੋਂ ਕਿਹਾ ਜਾਂਦਾ ਵੀ ਇੱਕ ਬਿਨਾਂ ਬਾਪ ਦੇ ਬੱਚੇ ਵਾਸਤੇ ਜਿਹੜਾ ਮਾਂ ਨੂੰ ਪਾਲਣਾ ਬੱਚਾ ਬਹੁਤ ਔਖਾ ਹੋ ਜਾਂਦਾ।
ਜੀ।
ਤਾਂ ਕਿਤੇ ਨਾ ਕਿਤੇ ਇਹ ਜ਼ਰੂਰ ਆ ਵੀ ਉਹ ਕ੍ਰੀਏਸ਼ਨ ਪਰਮਾਤਮਾ ਨੇ ਉਹਨੂੰ ਦਿੱਤੀ ਆ ਵੀ ਇੱਕ ਔਰਤ ਹੀ ਬੱਚੇ ਨੂੰ ਪੈਦਾ ਕਰ ਸਕਦੀ ਆ, ਪਰ ਜਦੋਂ ਦੋਹੇ ਨਾਲ ਪੈਰ ਨਾਲ ਪੈਰ ਜੋੜ ਕੇ ਚੱਲਦੇ ਨੇ ਤਾਂ ਹੀ ਉਹ ਬੱਚਾ ਉਡਾਰ ਹੁੰਦਾ, ਤਾਂ ਹੀ ਉਹ ਬੱਚਾ ਆਪਦੇ ਪੈਰਾਂ ਤੇ ਖੜਾ ਹੋ ਸਕਦਾ।
ਜੀ। ਮਤਲਬ ਅਗਰ ਆਪਾਂ ਤੁਹਾਡੀ ਗੱਲ ਤੋਂ ਇਹ ਚੀਜ਼ ਜ਼ਾਹਿਰ ਹੁੰਦੀ ਹੈ ਕਿ ਜਿਹੜੀ Equality ਹੈ ਜਾਂ ਬਰਾਬਰੀ ਹੈ, ਇਹ ਕਦੇ ਹੋ ਹੀ ਨਹੀਂ ਸਕਦੀ।
Equality ਆ। ਜੀ
ਹਰੇਕ ਇਨਸਾਨ ਦਾ ਆਪਣਾ ਇੱਕ ਮਹੱਤਵ ਹੈ, ਔਰਤ ਦਾ ਇੱਕ ਆਪਣਾ ਮਹੱਤਵ ਹੈ, ਆਦਮੀ ਦਾ ਇੱਕ ਆਪਣਾ ਮਹੱਤਵ ਹੈ।
ਜੀ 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 ਜੀ
ਵੀ ਇਹ ਜਿਹੜਾ Equality ਦੀ ਲੜਾਈ ਹੈ, ਇਹ ਬਰਾਬਰੀ ਦੀ ਲੜਾਈ ਹੈ ਜੋ ਔਰਤਾਂ ਦੇ ਦਿਮਾਗ 'ਚ ਵੜੀ ਹੋਈ ਹੈ, ਤਾਂ ਮਤਲਬ ਉਸਦਾ ਕੋਈ ਬੇਸ ਨਹੀਂ ਹੈ।
ਸਰ, ਹਾਂਜੀ ਪਰਮਿੰਦਰ ਜੀ, ਮੈਂ ਤੁਹਾਡੇ ਨਾਲ ਪੂਰਾ ਪੂਰਾ ਸਹਿਮਤ ਹਾਂ ਕਿ ਇਹ ਗੱਲ ਦਾ ਕੋਈ ਬੇਸ ਨਹੀਂ। ਜੇ ਆਪਾਂ ਇਹੀ Equality ਦੀ ਲੜਾਈ ਲੜਾਂਗੇ ਤਾਂ ਇਹਦਾ ਕੋਈ ਤੱਥ, ਇਹਦਾ ਕੋਈ ਅਰਥ, ਇਹਦਾ ਕੋਈ ਹੱਲ ਨਿਕਲਣਾ ਹੀ ਨਹੀਂ, ਕਿਉਂਕਿ ਇੱਕ ਮਰਦ ਦੀ ਆਪਣੀ ਐਬਿਲਿਟੀਜ਼ ਹੁੰਦੀਆਂ ਨੇ ਔਰ ਇੱਕ ਔਰਤ ਦੀ ਆਪਦੀ ਹੁੰਦੀਆਂ ਨੇ।
ਜੀ ਜੀ
ਜੇ ਆਪਾਂ ਇੱਕ ਦੂਜੇ ਦੀ ਆਪਣੀ ਜਿਹੜੀ ਸ਼ਕਤੀ ਆ ਉਹ ਤੋਂ ਅੱਗੇ ਵੱਧ ਕੇ ਆਪਾਂ ਇੱਕ ਦੂਸਰੇ ਦੀ ਬਰਾਬਰੀ ਕਰਾਂਗੇ ਤਾਂ ਇਹ ਸਿੱਧਾ ਸਿੱਧਾ ਕੁਦਰਤ ਨਾਲ ਖਿਲਵਾੜ ਆ।
ਜੀ।
ਤੇ ਜਦੋਂ ਆਪਾਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ ਤਾਂ ਉਹਦੇ ਨਤੀਜੇ ਨਿਸ਼ਾਨ ਦੇ ਵਿਨਾਸ਼ ਦੇ ਹੀ ਨਿਕਲਦੇ ਨੇ, ਵੀ ਉਹ ਆਪਣੇ ਲਈ ਕੋਈ ਚੰਗੀ ਗੱਲ ਨਹੀਂ ਨਿਕਲਣੀ, ਉਹਨੇ ਆਪਾਂ ਨੂੰ ਨੁਕਸਾਨ ਹੀ ਪਹੁੰਚਾਉਣਾ।
ਮਨਪ੍ਰੀਤ ਜੀ, ਦੂਜਾ ਸਵਾਲ ਮੇਰਾ ਇਹ ਹੈ ਕਿ ਜਿਵੇਂ ਔਰਤਾਂ ਅੱਜ ਕੱਲ੍ਹ ਕਹਿ ਰਹੀਆਂ ਨੇ ਕਿ ਸਾਨੂੰ ਮਰਦਾਂ ਦੇ ਬਰਾਬਰ ਆਜ਼ਾਦੀ ਨਹੀਂ ਹੈ, ਜਿਵੇਂ ਮਰਦ ਆਪਣੀ ਮਰਜ਼ੀ ਦੇ ਨਾਲ ਘੁੰਮ ਰਿਹਾ ਹੈ, ਆਉਣ ਜਾਣ ਦਾ ਉਹਦਾ ਕੋਈ ਸਮਾਂ ਨਹੀਂ ਹੈ, ਰਾਤ ਬਰਾਤੇ ਵੀ ਘਰੇ ਆ ਰਿਹਾ ਹੈ, ਤਾਂ ਔਰਤਾਂ ਕਹਿੰਦੀਆਂ ਨੇ ਵੀ ਸਾਨੂੰ ਇਸ ਚੀਜ਼ ਦੇ ਉੱਤੇ ਪਾਬੰਦੀ ਕਿਉਂ ਹੈ, ਤੇ ਮਰਦ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਪਹਿਰਾਵਾ ਪਹਿਨ ਸਕਦਾ, ਪਰ ਸਾਨੂੰ ਸਾਡੇ ਕਲਚਰ ਦੇ ਹਿਸਾਬ ਨਾਲ ਹੀ ਪਹਿਰਾਵਾ ਜਿਹੜਾ ਉਹ ਪਹਿਨਣਾ ਪੈਂਦਾ।
ਜੀ। ਹਾਂਜੀ ਜੀ ਜੀ।
ਐਦਾਂ ਕਿਉਂ ਹੋ ਰਿਹਾ?
ਪਰਮਿੰਦਰ ਜੀ, ਮੇਰੇ ਮੁਤਾਬਕ ਤਾਂ ਗੱਲ ਇਹ ਆ ਵੀ ਦੇਖੋ, ਜਿਹੜੇ ਆਪਣੀ ਸੁਸਾਇਟੀ ਆ ਆਪਾਂ ਨੂੰ ਉਹਦੇ ਅਕੋਰਡਿੰਗ ਵਿਚਰਨਾ ਪੈਂਦਾ।
ਜੀ, ਕੀ ਇਹ ਜ਼ਰੂਰੀ ਹੈ?
ਸਰ ਜ਼ਰੂਰੀ ਆ, ਆਮ ਜੀ ਗੱਲ ਆ ਪਰਮਿੰਦਰ ਜੀ, ਜ਼ਰੂਰੀ ਹੈ ਗੱਲ, ਕਿਉਂਕਿ ਆਪਾਂ ਜਿਵੇਂ ਛੋਟੇ ਸ਼ਹਿਰਾਂ ਤੋਂ ਬਿਲੋਂਗ ਕਰਦੇ ਹਾਂ ਤਾਂ ਤੁਸੀਂ ਆਪਣੇ ਘਰ ਦੀ, ਮੇਰੇ ਗੱਲ ਦੀ ਘਰ ਦੀ ਗੱਲ ਦੇਖ ਲਓ ਵੀ ਆਪਾਂ ਨੂੰ ਵੀ ਰਾਤ ਨੂੰ ਬਾਹਰ ਜਾਣ ਤੇ ਪਾਬੰਦੀ ਆ, ਕਿਉਂਕਿ ਆਪਣਾ ਸਮਾਜ ਆ ਜਿਹੋ ਜਿਹਾ, ਜਿਹੋ ਜਿਹੀ ਆਪਾਂ ਵਾਤਾਵਰਨ 'ਚ ਰਹਾਂਗੇ, ਜਿਹੋ ਜਿਹੀ ਆਪਾਂ ਉਹ 'ਚ ਸਮਾਜਿਕ ਵਾਤਾਵਰਨ 'ਚ ਵਿਚਰਾਂਗੇ, ਉਹਦੇ ਅਕੋਰਡਿੰਗ ਹੀ ਆਪਾਂ ਨੂੰ ਢਲਣਾ ਪੈਂਦਾ।
ਜੀ। ਹੂੰ ਜੀ।
ਤੁਸੀਂ ਵੈਸਟ ਉੱਥੇ ਫੋਰਨ ਜਾਓ, ਉੱਥੇ ਤੁਹਾਨੂੰ ਕੋਈ ਪਾਬੰਦੀ ਨਹੀਂ ਹੋਊਗੀ।
ਹੂੰ। ਮਨਪ੍ਰੀਤ ਜੀ, ਇੱਕ ਗੱਲ ਤੁਹਾਡੀ ਮੈਨੂੰ ਬਹੁਤ ਸੋਹਣੀ ਲੱਗੀ ਜਿਹੜੀ ਤੁਸੀਂ ਕਿਹਾ ਵੀ ਆਪਾਂ ਛੋਟੇ ਸ਼ਹਿਰਾਂ ਦੇ ਵਿੱਚੋਂ, ਛੋਟੇ ਪਿੰਡਾਂ ਦੇ ਵਿੱਚੋਂ ਬਿਲੋਂਗ ਕਰਦੇ ਹਾਂ, ਵੀ ਇੱਥੇ ਆਪਣੇ ਉੱਤੇ ਵੀ ਪਾਬੰਦੀਆਂ ਨੇ, ਮਤਲਬ ਮੁੰਡਿਆਂ ਉੱਪਰ ਵੀ ਪਾਬੰਦੀਆਂ ਨੇ,
ਬਿਲਕੁਲ ਸਰ, ਜੀ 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 ਬਿਲਕੁਲ ਪਰਮਿੰਦਰ ਜੀ, ਮੁੰਡਿਆਂ ਉੱਪਰ ਵੀ ਪਾਬੰਦੀਆਂ ਨੇ,
ਮੁੰਡਿਆਂ ਨੂੰ ਵੀ ਕਈ ਚੀਜ਼ਾਂ ਤੋਂ ਰੋਕਿਆ ਜਾਂਦਾ।
ਰੋਕਿਆ ਜਾਂਦਾ। ਸਰ ਸਿੱਧਾ ਸਿੱਧਾ ਡਾਇਰੈਕਟ ਗੱਲ ਇਹ ਆ ਕਿ ਜੇ ਆਪਾਂ ਨੂੰ ਰੋਕਿਆ ਜਾਂਦਾ ਤਾਂ ਉਹ ਤੇ ਕਿਤੇ ਨਾ ਕਿਤੇ ਉਹ ਚੀਜ਼ ਆਪਣੇ ਲਈ ਸੇਫ ਨਹੀਂ ਹੈਗੀ, ਤਾਂ ਕਰਕੇ ਆਪਾਂ ਨੂੰ ਰੋਕਿਆ ਜਾਂਦਾ।
ਹੂੰ ਜੀ।
ਦੇਖੋ ਪਰਮਿੰਦਰ ਜੀ, ਜਿਵੇਂ ਤੁਸੀਂ ਆਪਣੇ ਸਵਾਲ 'ਚ ਮੇਰੇ ਤੋਂ ਪੁੱਛਿਆ ਸੀ ਕਿ ਕੁੜੀਆਂ ਨੂੰ ਜੋ ਚਾਹੁੰਦੀਆਂ ਨੇ ਪਹਿਰਾਵਾ ਕਹਿ ਦਈਏ ਆਪਾਂ ਵੀ, ਉਹ ਪਹਿਰਾਵਾ ਜੋ ਚਾਹੁੰਦੀਆਂ ਨੇ ਉਹ ਚੀਜ਼ਾਂ ਮਤਲਬ ਆਪਣੇ ਖੁੱਲ੍ਹੇ ਪਾ ਨਹੀਂ ਸਕਦੀਆਂ ਉਹ, ਤਾਂ ਉੱਥੇ ਮੇਰਾ ਮੰਨਣਾ ਇਹ ਗੱਲ ਬੇਬੁਨਿਆਦ ਆ।
ਹੂੰ ਪਹਿਰਾਵਾ। ਹੂੰ ਜੀ। ਓਕੇ।
ਬੇਬੁਨਿਆਦ ਤੋਂ ਭਾਵ ਦੇਖੋ, ਆਪਣਾ ਕਲਚਰ ਆ ਉਰੇ, ਆਪਣੇ ਉਰੇ ਸਲਵਾਰ ਸੂਟ ਪਾਇਆ ਜਾਂਦਾ ਤੇ ਉਵੇਂ ਕਿਤੇ ਨਾ ਕਿਤੇ ਕਲਚਰ ਸੀ, ਬੰਦੇ ਕੁੜਤਾ ਪਜਾਮਾ ਪਾਉਂਦੇ ਸੀ।
ਹੂੰ
ਉਵੇਂ ਆਪਾਂ ਰਾਜਸਥਾਨ ਜਾਂਦੇ ਹਾਂ, ਉੱਥੇ ਅੱਜ ਵੀ ਏਡੇ ਏਡੇ ਘੁੰਡ ਕੱਢੇ ਜਾਂਦੇ ਨੇ, ਕਿਉਂਕਿ ਉਹਨਾਂ ਦਾ ਕਲਚਰ ਆ।
ਜੀ।
ਹੁਣ ਤੁਸੀਂ ਇਹ ਦੇਖੋ ਵੀ ਆਪਣਾ ਕਲਚਰ ਹੁੰਦਾ ਜਿਹੜਾ, ਆਪਣਾ ਪਹਿਰਾਵਾ ਹੁੰਦਾ, ਆਪਣੇ ਲਈ ਫੈਮਲੀਅਰ ਹੁੰਦਾ, ਤੇ ਜਦੋਂ ਆਪਾਂ ਆਪਣੀ ਕੰਫਰਟ ਜ਼ੋਨ 'ਚ ਬਾਹਰ ਜਾ ਕੇ ਕੋਈ ਵੀ ਕੁੜੀ ਵੈਸਟਰਨ ਪਾਉਂਦੀ ਆ, ਜਦੋਂ ਹੁਣ ਸਾਰੇ ਦੇ ਸਾਰੇ ਇੱਕ ਪਾਸੇ ਤਾਂ ਆਪਣੇ ਕਲਚਰ ਵਾਲੇ ਜਾ ਰਹੇ ਨੇ, ਤੇ ਉਹਦੇ ਵਿੱਚੋਂ ਕੋਈ ਆਪਾਂ ਨੂੰ ਬੰਦਾ ਨਵਾਂ ਟਰਾਈ ਕਰ ਰਿਹਾ, ਕੰਫਰਟ ਜ਼ੋਨ ਤੋਂ ਬਾਹਰ ਜਾ ਕੇ ਕੁਝ ਨਵਾਂ ਟਰਾਈ ਕਰ ਰਿਹਾ, ਤਾਂ ਸਾਰਿਆਂ ਲਈ ਉਹ ਦਿੱਖ ਭਰਪੂਰ ਹੋਊਗਾ ਵੀ ਅਟਰੈਕਸ਼ਨ।
ਹੂੰ ਜੀ। ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਕਿ ਸਾਰਿਆਂ ਦੀ ਨਿਗਾਹ ਇੱਕੋ ਦਮ ਉੱਧਰ ਜਾਊਗੀ ਜਾਊਗੀ।
ਹਾਂ, ਇੱਕੋ ਉੱਧਰ ਜਾਊਗੀ ਸਰ, ਕਿਉਂਕਿ ਉਹ ਅਟਰੈਕਸ਼ਨ ਦਾ ਕਾਰਨ ਬਣ ਜੂਗਾ। ਤੇ ਜਦੋਂ ਉਹਨਾਂ ਨੂੰ ਦੇਖਦੇ ਆਪਾਂ, ਉਹਨਾਂ ਨੂੰ ਐਂ ਲੱਗਦਾ ਗਲਤ ਦੇਖ ਰਹੇ ਨੇ। ਤਾਂ ਇਹ ਸਰਾਸਰ ਸਵਾਲ ਬੇਬੁਨਿਆਦ ਆ ਕਿ ਫਿਰ ਕੁੜੀਆਂ ਦਾ ਕੀ ਉਹਨਾਂ ਦਾ ਹੁੰਦਾ, ਮਤਲਬ ਉਹ ਕਹਿੰਦੇ ਨੇ, ਕੁੜੀਆਂ ਕਹਿੰਦੀਆਂ ਨੇ, ਔਰਤਾਂ ਕਹਿੰਦੀਆਂ ਨੇ ਸਾਨੂੰ ਗਲਤ ਨਿਗਾਹ ਨਾਲ ਦੇਖ ਰਹੇ ਨੇ। ਤਾਂ ਜਦੋਂ ਤੁਸੀਂ ਆਪਣੀ ਕੰਫਰਟ ਜ਼ੋਨ ਛੱਡੋਗੇ, ਆਪਣਾ ਟ੍ਰੈਡੀਸ਼ਨ ਛੱਡੋਗੇ, ਤੁਸੀਂ ਵੈਸਟਰਨ ਪਾ ਰਹੇ ਹੋ, ਵੈਸਟਰਨ ਕਲਚਰ ਨੂੰ ਅਪਣਾ ਰਹੇ ਹੋ, ਤਾਂ ਲੋਕ ਤੁਹਾਡੇ ਪ੍ਰਤੀ ਅਟਰੈਕਟ ਹੋਣਗੇ, ਦੇਖਣਗੇ, ਦੇਖਣਗੇ, ਦੇਖਣਗੇ।
ਇੱਕ ਵਾਰੀ ਤਾਂ ਤੁਹਾਡੇ ਵੱਲ ਨੂੰ ਦੇਖਣਗੇ ਵੀ ਇਹ ਕੀ ਪਾਇਆ ਜਾਂ।
ਕਿਉਂਕਿ ਸਰ ਮੈਂਟੈਲਿਟੀ ਵੀ ਇੱਕ ਬਹੁਤ ਬੜੀ ਚੀਜ਼ ਆ। ਜਿਵੇਂ ਆਹ ਆਪਣੇ ਆਪਣੇ ਸਮਾਜ 'ਚ ਆਪਣੇ ਏਰੀਏ ਦੇ ਅਕੋਰਡਿੰਗ ਜਿਹੜੀ ਮੈਂਟੈਲਿਟੀ ਬਣੀ ਪਈ ਆ ਵੀ ਜਿਹਦੇ 'ਚ ਆਪਾਂ ਨੂੰ ਲੋਕਾਂ ਨੂੰ ਆਦਤ ਜੋ ਹੋਈ ਪਈ ਆ ਵੀ ਆਪਾਂ ਆਹ ਪਹਿਰਾਵੇ 'ਚ ਦੇਖਣਾ, ਜਦੋਂ ਆਪਾਂ ਉਹਨੂੰ ਛੱਡ ਕੇ ਵੈਸਟਰਨ ਟਰਾਈ ਕਰਾਂਗੇ, ਉਹ ਤਾਂ ਆਮ ਜਿਹੀ ਗੱਲ ਆ ਵੀ ਆਪਣੇ ਵੱਲ ਲੋਕਾਂ ਦੀਆਂ ਨਜ਼ਰਾਂ ਆਉਣਗੀਆਂ।
ਜੀ। ਆਉਣਗੀਆਂ।
ਤਾਂ ਇਹ ਕਹਿਣਾ ਕਿ ਵੀ ਸਾਨੂੰ ਪਾਉਣ ਨਹੀਂ ਦਿੱਤਾ ਜਾਂਦਾ, ਇਹ ਸਰਾਸਰ ਗਲਤ ਆ। ਤੁਸੀਂ ਯੂਰਪ ਜਾਓ, ਉੱਥੇ ਤੁਸੀਂ ਵੈਸਟਰਨ ਪਾਓ, ਤੁਹਾਨੂੰ ਕੋਈ ਤੁਸੀਂ ਕਹਿ ਹੀ ਨਹੀਂ ਸਕਦੇ, ਸਵਾਲ ਹੀ ਨਹੀਂ ਉੱਠਦਾ, ਕਿਉਂਕਿ ਉਹਨਾਂ ਦਾ ਕਲਚਰ ਆ ਸਰ ਉਹਨਾਂ ਦਾ।
ਕਿਉਂਕਿ ਉਹ ਉਹਨਾਂ ਦਾ ਟ੍ਰੈਡੀਸ਼ਨ ਹੈ, ਉਹਨਾਂ ਦਾ ਕਲਚਰ ਹੈ। ਹਾਂ, ਜੇ ਤੁਸੀਂ ਉੱਥੇ ਸਾੜੀ ਪਾ ਕੇ ਘੁੰਮ ਰਹੇ ਹੋ ਤਾਂ ਸ਼ਾਇਦ ਤੁਹਾਨੂੰ ਵੀ ਦੇਖਿਆ ਜਾਵੇ।
ਸਰ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ, ਜਦੋਂ ਤੁਸੀਂ ਦੇਖਦੇ ਹੋ ਨੈੱਟ ਦੇ ਉੱਤੇ ਕਿਸੇ ਅੰਗਰੇਜ਼ ਨੇ ਸਾੜੀ ਪਾਈ ਹੁੰਦੀ ਆ, ਤਾਂ ਆਪਾਂ ਕੋਈ ਅੰਗਰੇਜ਼ ਨੇ ਪਾਈ ਹੁੰਦੀ ਆ, ਕੋਈ ਆਪਾਂ ਅੱਡ ਅੱਡ ਕੰਟਰੀਆਂ ਤੋਂ ਆਉਂਦੇ ਨੇ, ਉਰੇ ਆ ਕੇ ਟਰਬਨ ਆਪਣਾ ਮਤਲਬ ਵੀ ਉਹ ਕਰਦੇ ਨੇ, ਪੱਗ ਬਣਵਾਉਂਦੇ ਨੇ, ਉਹ ਅਟਰੈਕਸ਼ਨ ਜਾਂਦੀ ਆ।
ਜੀ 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 ਜੀ। ਤਾਂ ਇੱਕ ਅਟਰੈਕਸ਼ਨ ਜਾਂਦੀ ਹੈ, ਆਪਾਂ ਦੇਖਦੇ ਹਾਂ ਜਦੋਂ ਖੜ ਖੜ ਦੇਖਦੇ ਹਾਂ ਹਨਾ।
ਆਪਾਂ ਕਹਿੰਦੇ ਕੀ ਆ, ਉਹ ਬਈ ਅੰਗਰੇਜ਼ ਨੇ ਆਪਣੇ ਆਹ ਕੱਪੜੇ ਪਾਏ ਹੋਏ ਨੇ, ਅੰਗਰੇਜ਼ ਨੇ ਪੱਗ ਬੰਨੀ ਆ।
ਜੀ ਜੀ ਜੀ। ਹਾਂ,
ਕਿਤੇ ਨਾ ਕਿਤੇ ਆਪਾਂ ਦੇਖੋ ਉਹ ਅਟਰੈਕਟ, ਕਿਉਂਕਿ ਉਹਦਾ ਕਲਚਰ ਅਲੱਗ ਆ।
ਅਟਰੈਕਟ ਹੋ ਰਹੇ ਆ ਉਹਦੇ ਵੱਲ।
ਜਦੋਂ ਆਪਾਂ ਕਿਸੇ ਹੋਰ ਕਲਚਰ ਨੂੰ ਅਪਣਾਉਂਦੇ ਆ, ਜਦੋਂ ਵੈਸਟਰਨ ਪਾਵਾਂਗੇ, ਉਹ ਕਹਿਣਗੇ ਵੀ ਕੁੜੀ ਇੰਡੀਅਨ ਕੁੜੀ ਸੀ, ਪੰਜਾਬੀ ਕੁੜੀ ਸੀ, ਇਹਨੇ ਕੁਝ ਹੋਰ ਪਾਇਆ, ਤਾਂ ਆਪਾਂ ਬਾਈ ਡਿਫਾਲਟ ਜਾਂ ਆਪਾਂ ਕਹਿੰਦੇ ਸਬੱਬੀ ਉਹ ਵੀ ਆਪਾਂ ਉਹਦੇ ਕੰਨੀ ਦੇਖਾਂਗੇ ਦੇਖਾਂਗੇ।
ਨਿਗਾਹ ਜਾਊਗੀ ਜਾਊਗੀ।
ਤਾਂ ਇਹ ਬੇਬੁਨਿਆਦ ਜਿਹੀ ਗੱਲ ਆ ਵੀ ਕਹਿਣਾ ਵੀ ਸਾਨੂੰ ਪਾਉਣ ਨਹੀਂ ਦਿੱਤਾ ਜਾਂਦਾ।
ਜੀ ਜੀ ਜੀ।
ਤਾਂ ਉਹ ਕਿਤੇ ਹਾਂ ਪਾਉਣ ਸਾਰਾ ਕੁਝ ਦਿੱਤਾ ਜਾਂਦਾ, ਕਲਚਰ ਤੋਂ ਬਾਹਰ ਜਾਂਦੇ ਆ ਤਾਂ ਆਪਾਂ ਕਿਸੇ ਦੀਆਂ ਨਜ਼ਰਾਂ ਨਹੀਂ ਰੋਕ ਸਕਦੇ ਸਰ, ਕਿਉਂਕਿ ਜਦੋਂ ਆਪਾਂ ਅਲੱਗ ਟਰਾਈ ਕਰ ਰਹੇ ਹਾਂ, ਆਪਣੇ ਕਲਚਰ ਤੋਂ ਬਾਹਰ ਟਰਾਈ ਕਰ ਰਹੇ ਹਾਂ ਚੀਜ਼, ਤਾਂ ਉਹ ਖਿੱਚ ਭਰਪੂਰ ਹੋਊਗੀ।
ਮਤਲਬ ਪਾਉਣ ਸਾਰਾ ਕੁਝ ਦਿੱਤਾ ਜਾਂਦਾ, ਬਟ ਜਦੋਂ ਕਲਚਰ ਤੋਂ ਬਾਹਰ ਜਾਂਦੇ ਆ ਤਾਂ ਉੱਥੇ ਥੋੜ੍ਹੀਆਂ ਜਿਹੀਆਂ ਦਿੱਕਤਾਂ ਸਟਾਰਟ ਹੋ ਜਾਂਦੀਆਂ ਨੇ। ਜੀ ਜੀ ਜੀ। ਹੋਊਗੀ।
ਤਾਂ ਇਹ ਸਵਾਲ ਬਿਲਕੁਲ ਬੇਬੁਨਿਆਦ ਆ ਵੀ ਪਾਉਣ ਨਹੀਂ ਦਿੱਤਾ ਜਾਂਦਾ। ਪਾਉਣ ਦਿੱਤਾ ਜਾਂਦਾ, ਪਰ ਤੁਸੀਂ ਸੁਸਾਇਟੀ ਦੇ ਅਕੋਰਡਿੰਗ ਪਾਓ।
ਮਨਪ੍ਰੀਤ ਜੀ, ਕਈ ਗੱਲਾਂ ਅੱਜ ਦੇ ਦੌਰ 'ਚ ਚੱਲ ਰਹੀਆਂ ਨੇ, ਜਿਵੇਂ ਇਸਤਰੀਆਂ ਕੁੜੀਆਂ ਕਹਿੰਦੀਆਂ ਨੇ ਕਿ ਵੀ ਸਾਨੂੰ ਬਰਾਬਰੀ ਦੇ ਹੱਕ ਨਹੀਂ ਦਿੱਤੇ ਜਾ ਰਹੇ।
ਹਾਂਜੀ,
ਆਪਾਂ ਇਸੇ Topic ਦੇ ਉੱਤੇ ਕਾਫੀ ਟਾਈਮ ਤੋਂ ਚਰਚਾ ਕਰ ਰਹੇ ਹਾਂ, ਹਨਾ।
ਇਹਦੇ ਉੱਤੇ ਹੀ ਚਰਚਾ ਕਰ ਰਹੇ ਆਪਾਂ।
ਇਹਦੇ ਵਿੱਚ ਇੱਕ ਦੋ ਪੁਆਇੰਟ ਹੋਰ ਆਉਂਦੇ ਨੇ ਕਿ ਜਿੱਦਾਂ ਜੋ ਮੇਰਾ ਵਿਊ ਹੈ, ਜੋ ਮੈਂ ਆਪਣਾ ਵਿਊ ਤੁਹਾਨੂੰ ਦੱਸਦਾ, ਜਿੱਦਾਂ ਕੁੜੀਆਂ ਨੂੰ ਕੋਈ ਘਰ ਦੇ ਵਿੱਚ ਕੋਈ ਕੰਮ ਹੈ, ਕੋਈ ਉਹਨਾਂ ਨੇ ਹੈਵੀ ਚੀਜ਼ ਚੱਕਣੀ ਹੈ, ਮੈਂ ਕਹਿੰਦਾ ਕਿ ਉਹਨਾਂ ਨੇ ਛੱਤ ਤੋਂ ਸਿਲੰਡਰ ਹੀ ਲੈ ਕੇ ਆਉਣਾ ਰਸੋਈ 'ਚ ਲਗਾਉਣ ਵਾਸਤੇ, ਤਾਂ ਉਹ ਕੀ ਕਰਨਗੀਆਂ, ਜਾਂ ਆਪਣੇ ਫਾਦਰ ਨੂੰ ਜਾਂ ਆਪਣੇ ਬ੍ਰਦਰ ਨੂੰ ਜਾਂ ਫਿਰ ਆਪਣੇ ਹਸਬੈਂਡ ਨੂੰ, ਉਹਨਾਂ ਤੋਂ ਉਹ ਹੈਲਪ ਲੈਣਗੀਆਂ। ਤਾਂ ਉਹ ਕੌਣ ਨੇ? ਉਹ ਮਰਦ ਨੇ, ਉਹ ਮਰਦ ਨੇ।
ਉਹ ਮਰਦ ਨਹੀਂ।
ਤਾਂ ਉਹਦੇ ਵਿੱਚ ਫਿਰ ਉਹ ਕਿੱਦਾਂ ਕਹਿ ਸਕਦੇ ਨੇ ਕਿ ਵੀ ਸਾਨੂੰ ਬਰਾਬਰੀ ਦਾ ਹੱਕ ਨਹੀਂ ਦਿੱਤਾ ਜਾ ਰਿਹਾ? ਜੇ ਤੁਸੀਂ ਬਰਾਬਰੀ ਦੇ ਹੱਕ ਲੈਣੇ ਆ ਤਾਂ ਇਹ ਚੀਜ਼ਾਂ ਵੀ ਤੁਹਾਨੂੰ ਆਪ ਕਰਨੀਆਂ ਚਾਹੀਦੀਆਂ।
ਸਹੀ ਹੈ।
ਫਿਰ ਇਹਦੇ ਵਿੱਚ ਤੁਸੀਂ ਮਰਦਾਂ ਦੇ ਉੱਤੇ ਡਿਪੈਂਡੈਂਟ ਕਿਉਂ?
ਪਰਮਿੰਦਰ ਜੀ, ਮੇਰਾ ਕਹਿਣਾ ਇਹ 'ਚ ਇਹੀ ਹੈ ਕਿ ਬਾਡੀ ਸਟਰਕਚਰ ਹੈ ਜਿਹੜਾ ਤੁਹਾਡਾ, ਉਹ ਬਹੁਤ ਮਾਇਨੇ ਰੱਖਦਾ। ਆਪਾਂ ਸ਼ੁਰੂ ਤੋਂ ਇਹੀ ਗੱਲ ਕਰ ਰਹੇ ਹਾਂ। ਆਪਣੀ ਇੱਕ ਗੱਲ ਮੈਂ ਤੁਹਾਨੂੰ ਕਹੀ ਸੀ ਕਿ ਪਰਮਾਤਮਾ ਨੇ ਕ੍ਰੀਏਸ਼ਨ ਕੀਤੀ ਆ, ਬੰਦੇ ਨੂੰ ਬਲ ਬਖਸ਼ਿਆ, ਤਾਂ ਉਹ ਗੱਲ ਉਹੀ ਸੀ ਵੀ ਜਿਹੜੀਆਂ ਚੀਜ਼ਾਂ ਬੰਦਾ ਇੱਕ ਆਦਮੀ ਕਰ ਸਕਦਾ, ਮੇਲ ਕਰ ਸਕਦਾ, ਉਹ ਔਰਤ ਨਹੀਂ ਕਰ ਸਕਦੀ, ਔਰਤ ਕਰ ਸਕਦੀ ਹੈ।
ਜੀ, ਉਹ ਔਰਤ ਨਹੀਂ ਕਰ ਸਕਦੀ, ਤੇ ਜਿਹੜੀ ਚੀਜ਼ ਔਰਤ ਕਰ ਸਕਦੀ ਹੈ ਉਹ ਆਦਮੀ ਨਹੀਂ ਕਰ ਸਕਦੀ।
ਹੁਣ ਜਿਵੇਂ ਇਹ 'ਚ ਆਹ ਚੀਜ਼ਾਂ ਉਹ ਕਰ ਸਕਦੇ, ਹੁਣ ਆਪਾਂ ਮੇਲ ਨੂੰ ਕਹਿ ਦਈਏ ਮੇਲ ਬੱਚੇ ਨੂੰ ਜਨਮ ਨਹੀਂ ਦੇ ਸਕਦਾ, ਗੱਲ ਉੱਥੇ ਆ ਗਈ ਵੀ ਆਪਣੀ ਆਪਣੀਆਂ, ਹਾਂ, ਉਹ ਬੱਚੇ ਨੂੰ ਨਹੀਂ ਪੈਦਾ ਕਰ ਸਕਦੀ।
ਪਰ ਮੇਲ ਤੋਂ ਬਿਨਾਂ ਔਰਤ ਵੀ ਬੱਚੇ ਨੂੰ ਨਹੀਂ ਪੈਦਾ ਕਰ ਸਕਦੀ।
ਤਾਂ ਇੱਕ ਇਹ ਜਿਹੜੇ ਇਹਨਾਂ ਦੇ ਅਸਤਿਤਵ ਨੇ ਨਾ, ਇਹਨਾਂ ਦੀ ਆਇਡੈਂਟੀਟੀਆਂ ਨੇ ਮੇਲ ਔਰ ਫੀਮੇਲ ਦੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ।
ਜੀ,
ਤਾਂ ਆਪਾਂ ਕਹਿ ਦਈਏ ਪੁਰਸ਼ ਬਿਨਾਂ ਔਰਤ ਦਾ ਕੋਈ ਅਸਤਿਤਵ ਨਹੀਂ ਔਰ ਔਰਤ ਬਿਨਾਂ ਪੁਰਸ਼ ਦਾ ਕੋਈ ਅਸਤਿਤਵ ਨਹੀਂ ਹੈਗਾ।
ਜੁੜੀਆਂ ਹੋਈਆਂ ਨੇ। ਮਤਲਬ ਫਿਰ ਕਿਤੇ ਨਾ ਕਿਤੇ ਆਪਾਂ ਦੇਖੀਏ ਤਾਂ ਇਹ Equality ਦੀ ਗੱਲ ਇਹ ਬੇਬੁਨਿਆਦੀ ਹੈ, ਇਹਦਾ ਕੋਈ ਬੇਸ ਨਹੀਂ ਹੈ।
ਇਹ ਬੇਬੁਨਿਆਦ,
ਫਾਲਤੂ ਦਾ ਇਹ ਔਰਤਾਂ ਨੇ ਆਪਣੇ ਦਿਮਾਗ ਦੇ ਵਿੱਚ ਗੱਲਾਂ ਬਿਠਾਈਆਂ ਹੋਈਆਂ ਨੇ ਕਿ ਸਾਨੂੰ ਬਰਾਬਰੀ ਨਹੀਂ ਦਿੱਤੀ ਜਾ ਰਹੀ, ਜਦ ਕਿ ਬਰਾਬਰੀ ਸਤਯੁਗ ਤੋਂ ਚੱਲ ਰਹੀ ਹੈ।
ਬਿਲਕੁਲ ਸਹੀ ਗੱਲ ਹੈ। ਤੁਸੀਂ ਸਤਿਗੁਰ ਯੁੱਗ ਤੋਂ ਬਾਅਦ ਤੁਸੀਂ ਆਹ ਦੇਖ ਲਓ ਵੀ ਆਪਣੇ ਪਹਿਲੀ ਇੰਡੀਅਨ ਕੁੜੀ ਜਿਹੜੀ ਚੰਨ ਉੱਤੇ ਗਈ, ਤੁਹਾਨੂੰ ਉਹਦਾ ਨਾਮ ਪਤਾ ਹੋਊਗਾ, ਕਲਪਨਾ ਚਾਵਲਾ।
ਕਲਪਨਾ ਚਾਵਲਾ।
ਤੇ ਤੁਸੀਂ ਦੇਖੋ ਵੀ ਉਹ ਵੀ ਤਾਂ ਇੰਡੀਅਨ ਕੁੜੀ ਸੀ, ਉਹ ਨਾਸਾ ਵੱਲੋਂ ਗਈ। ਜਿਹੜੀ ਜਿਹੜੀ ਕੁੜੀ ਨੇ, ਜਿਹੜੇ ਜਿਹੜੇ ਮੁੰਡੇ ਨੇ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ, ਜਦੋਂ ਆਪਣੇ ਸੁਪਨਿਆਂ ਦਾ ਮਿਆਰ ਉਹਨਾਂ ਨੇ ਉੱਚਾ ਕਰਿਆ, ਆਪਣੀ ਉਡਾਰੀ ਭਰੀ, ਆਪਣੇ ਪੈਰ ਉੱਚੇ ਕਰਕੇ ਉੱਤੇ ਦੇਖਿਆ ਬਾਹਰ, ਤਾਂ ਉਹਨਾਂ ਨੂੰ ਉਹ ਮੰਜ਼ਿਲ ਹਾਸਲ ਹੋਈ ਹੈ ਸਰ।
ਜੀ। ਨਹੀਂ ਤਾਂ ਉਹ ਵੀ ਬਰਾਬਰੀ ਦੀ ਲੜਾਈ ਲੜ ਸਕਦੇ ਸੀ।
ਕਿੰਨੇ ਮੁੰਡੇ ਨੇ ਅੱਜ ਕੱਲ੍ਹ ਬੇਰੁਜ਼ਗਾਰੀ ਇੱਕ ਬਹੁਤ ਬੜਾ ਮੁੱਦਾ ਬਣ ਗਿਆ। ਉਹ ਗੱਲ ਇਹ ਹੈ, ਜਿਹੜਾ ਕਰਨੀ ਨਹੀਂ ਚਾਹੁੰਦਾ ਉਹਨੂੰ ਮਿਲਣਾ ਕਿਉਂ?
ਬਰਾਬਰੀ ਤੋਂ ਮੈਨੂੰ ਮਨਪ੍ਰੀਤ ਜੀ ਇੱਕ ਗੱਲ ਹੋਰ ਯਾਦ ਆ ਰਹੀ ਹੈ, ਜਿਵੇਂ ਆਪਣੇ ਪੰਜਾਬ ਦੇ ਵਿੱਚ ਇੱਕ ਨਵਾਂ ਰੂਲ ਹੋਇਆ, ਪੰਜਾਬ ਸਰਕਾਰ ਨੇ ਨਵਾਂ ਰੂਲ ਕੱਢਿਆ ਹੈ ਕਿ ਸਰਕਾਰੀ ਬੱਸਾਂ ਦੇ ਵਿੱਚ ਜਿਹੜੀਆਂ ਇਸਤਰੀਆਂ ਨੇ, ਲੇਡੀਜ਼ ਨੇ, ਉਹਨਾਂ ਨੂੰ ਫ੍ਰੀ ਦੇ ਵਿੱਚ ਉਹ ਟਰੈਵਲ ਕਰ ਸਕਦੀਆਂ ਨੇ।
ਜੀ ਜੀ
ਪੰਜਾਬ ਦੇ ਵਿੱਚ ਉਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਆਪਣਾ ਸਿਰਫ ਆਧਾਰ ਕਾਰਡ ਦਿਖਾ ਕੇ ਤੁਸੀਂ ਕੋਈ ਪੈਸਾ ਨਹੀਂ ਦੇਣਾ, ਕੁਛ ਨਹੀਂ, ਟਰੈਵਲ ਕਰ ਸਕਦੇ ਹੋ।
ਜੀ ਜੀ ਹਾਂ, ਟਰੈਵਲ ਕਰ ਸਕਦਾ, ਸਾਰੇ ਪੰਜਾਬ 'ਚ ਕਿਤੇ ਵੀ ਟਰੈਵਲ ਕਰ ਸਕਦਾ।
ਪਰ ਮੁੰਡਾ ਨਹੀਂ ਕਰ ਸਕਦਾ। ਫਿਰ ਇਹ ਤਾਂ ਮੁੰਡਾ ਵੀ ਕਹਿ ਸਕਦਾ ਵੀ ਮੈਂ ਬਰਾਬਰੀ ਦਾ, <laughs>
ਇਹ ਸਰ ਇਹ ਗੱਲ ਪਰਮਿੰਦਰ ਜੀ ਇੱਥੇ ਢੁੱਕਦੀ ਆ ਨਾ ਇਹ ਵੀ ਜਿਹੜੀਆਂ ਚੀਜ਼ਾਂ ਤਾਂ ਤੁਹਾਡੇ ਲਈ ਲਾਹੇਵੰਦ ਨੇ, ਉਸ ਤਾਂ ਤੁਹਾਨੂੰ ਕੋਈ ਬਰਾਬਰ, ਉਹ ਤੇ ਆਪਾਂ ਨੂੰ ਕੋਈ ਬਰਾਬਰੀ ਨਹੀਂ ਚਾਹੀਦੀ।
ਹਾਂ, ਉਹਦੇ ਵਿੱਚ ਤਾਂ ਆਪਾਂ <laughs>
ਹੁਣ ਬਰਾਬਰੀ ਤੁਸੀਂ ਇੱਕ ਨੋਟ ਕਰਿਓ, ਤੁਸੀਂ ਕਿਤੇ ਵੀ ਜਾਇਓ, ਸਰਕਾਰੀ ਬੱਸ ਵਾਲੇ ਹੁਣ ਬੱਸ ਖੜਾਉਣੀ ਵੀ ਬੰਦ ਕਰ ਗਏ।
ਜੀ ਸਹੀ ਗੱਲ ਆ। ਉਹ ਮੈਂ ਸੁਣਿਆ ਉਹਨਾਂ ਨੇ ਵੀ ਪਿੱਛੇ ਜੇ ਰੂਲ ਕਰਤਾ ਕਿ ਜੇ 52 ਸੀਟਾਂ ਨੇ ਤਾਂ ਅਸੀਂ 52 ਹੀ ਬਿਠਾਣੇ ਨੇ।
ਹਾਂ ਵੀ ਹਾਂ, 52 ਸੀਟਾਂ ਨੇ, ਅਸੀਂ 52 ਨੂੰ ਹੀ ਬਿਠਾਵਾਂਗੇ, ਕਿਉਂਕਿ ਗੱਲ ਕੀ ਆ ਵੀ ਹੁਣ ਟਿਕਟ ਫ੍ਰੀ ਹੋ ਗਈ, ਲੇਡੀਜ਼ ਕਿਤੇ ਵੀ ਟਰੈਵਲ ਕਰ ਸਕਦੀਆਂ ਨੇ, ਤਾਂ ਕਿਸੇ ਮੁੰਡੇ ਨੇ ਮੰਗ ਕੀਤੀ ਅੱਜ ਤੱਕ ਵੀ ਸਾਡੀ ਵੀ ਉਹ ਕਰੋ?
ਸਹੀ ਗੱਲ ਹੈ। ਸਹੀ ਗੱਲ ਹੈ,
ਤਾਂ ਗੱਲ ਇਹ ਆ ਵੀ ਬੇਬੁਨਿਆਦੀ ਬਰਾਬਰੀ ਵਾਲੀ ਗੱਲ ਇਹ ਆ ਗਈ ਵੀ ਜਿਹੜੀਆਂ ਚੀਜ਼ਾਂ ਤੁਹਾਡੇ ਲਈ ਲਾਹੇਵੰਦ ਨੇ ਉਹ ਮੁੰਡੇ ਨੂੰ ਮਿਲ ਨਹੀਂ ਰਹੀਆਂ, ਉਹਦੇ ਤਾਂ ਕੋਈ ਤੁਹਾਨੂੰ ਹੋ ਨਹੀਂ ਜਾਂਦਾ। ਤੁਸੀਂ ਐਂ ਵੀ ਕਹੋ ਵੀ ਸਾਡਾ ਮਾਫ ਕੀਤਾ, ਮੁੰਡੇ ਦਾ ਹੀ ਮਾਫ ਕਰੋ, ਵੀ ਔਰਤਾਂ ਦਾ ਮਾਫ ਆ ਤਾਂ ਮਰਦਾਂ ਦੇ ਵੀ।
ਸਹੀ ਗੱਲ ਹੈ। ਉੱਥੇ ਵੀ ਹੋਣਾ ਚਾਹੀਦਾ
ਗੱਲ ਇਹੀ ਹੈ ਸਾਰੀ ਵੀ ਬਰਾਬਰੀ ਹਰ ਥਾਂ ਤੇ ਹੋਣੀ ਚਾਹੀਦੀ ਹੈ ਫਿਰ ਤਾਂ।
ਵੀ ਔਰਤਾਂ ਸਿਰਫ ਇਹ ਨਾ ਕਹਿਣ ਵੀ ਸਾਨੂੰ ਹੀ ਦੋ ਬਰਾਬਰੀ, ਫਿਰ ਉੱਥੇ ਇਹ ਵੀ ਹੋਵੇ।
ਹਾਂ, ਜਿਹੜੀ ਜੇ ਤੁਸੀਂ ਆਪਦੀ ਕੰਫਰਟ ਜ਼ੋਨ ਨਹੀਂ ਛੱਡਣਾ ਚਾਹੁੰਦੇ ਤਾਂ ਮਰਦ ਵੀ ਆਪਣੀ ਕੰਫਰਟ ਜ਼ੋਨ ਕਿਉਂ ਛੱਡੂਗਾ?
ਸਹੀ ਗੱਲ ਹੈ, ਸਹੀ ਗੱਲ ਹੈ।
ਜਦ ਤੁਸੀਂ ਆਪਣੀ ਕੰਫਰਟ ਜ਼ੋਨ ਤੋਂ ਬਾਹਰ ਜਾ ਕੇ ਕੋਈ ਕੰਮ ਕਰੋਗੇ, ਜਿਵੇਂ ਤੁਸੀਂ ਮੈਨੂੰ ਗੱਲ ਕਹੀ ਸੀ ਵੀ ਉਹ ਜ਼ੋਰ ਦਾ ਕੰਮ, ਕੋਈ ਚੀਜ਼ ਚੱਕਣੀ ਹੋਵੇ ਕੋਈ, ਉਹ ਕੰਫਰਟ ਜ਼ੋਨ ਆ ਮਰਦ ਦੀ, ਉਹ ਚੱਕੂਗਾ, ਉਹਨੂੰ ਕੋਈ ਫਰਕ ਨਹੀਂ ਪੈਣਾ, ਉਹਦੀ ਬਾਡੀ ਉਹੋ ਜਿਹੀ ਬਣੀ ਆ, ਉਹਦਾ ਬਾਡੀ ਸਟਰਕਚਰ ਉਹੋ ਜਿਹਾ। ਤੇ ਉੱਥੇ ਕੋਈ ਲੇਡੀ ਚੱਕ ਲੇ ਕੋਈ, ਹੁਣ ਬਥੇਰੇ ਚਲੋ ਅੱਜ ਕੱਲ੍ਹ ਕੁੜੀਆਂ ਨੇ ਵੀ ਆਪਣਾ ਜਿੰਮ ਕਰਦੀਆਂ ਨੇ, ਕਈ ਬਹੁਤ ਹੁੰਦੇ ਨੇ, ਪਰ ਸਾਰੇ ਦਿਨ ਜਿੰਮ ਕਰਦੇ।
ਹਾਂ, ਪਰ ਜੋ ਘਰੇਲੂ ਨੇ ਉਹਨਾਂ ਦੇ ਤਾਂ ਧਰਨ ਪੈ ਜੇ।
ਜੋ ਘਰੇਲੂ ਨੇ <laughs> ਮਤਲਬ ਉਹ ਗੱਲ ਉੱਥੇ ਆ ਗਈ ਨਾ ਪਰਮਿੰਦਰ ਜੀ, ਵੀ ਆਪਾਂ ਜਿਹੜੀ ਉਹ ਸੀ ਵੀ ਐਬਿਲਿਟੀਜ਼ ਦੀ ਗੱਲ ਆ ਸਾਰੀ, ਉਹ ਧਰਨ ਪੈਣ ਵਾਲੀ ਗੱਲ, ਕਿਸੇ ਦੀ ਧਰਨ ਪੈ ਜਾਂਦੀ, ਕਿਸੇ ਦੀ ਢੂਹੀ ਹਿੱਲ ਜਾਂਦੀ ਆ।
ਜੀ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਤਾਂ ਜਿਹੜਾ ਤਾਲਮੇਲ ਆ ਜ਼ਿੰਦਗੀ ਦਾ ਚੱਕਰ ਆ, ਤਾਲਮੇਲ ਬਣਾ ਕੇ ਚੱਲਿਆ ਜਾਣਾ।
ਉਹ ਤਾਲਮੇਲ ਬਣਾ ਕੇ ਹੀ ਚੱਲਣਾ ਸਾਰਾ ਕੁਝ। ਔਰਤ ਇਹ ਨਹੀਂ ਕਹਿ ਸਕਦੀ ਕਿ ਮੈਨੂੰ ਬਰਾਬਰੀ ਦਾ ਹਿੱਸਾ ਦਿਓ, ਮਰਦ ਇਹ ਨਹੀਂ ਕਹਿ ਸਕਦਾ ਮੈਨੂੰ ਬਰਾਬਰੀ ਦਿਓ। ਉਹ ਜੋ ਉਹਨਾਂ ਦੀ ਆਪਣੀ ਆਪਣੀ ਰੱਬ ਵੱਲੋਂ ਦਿੱਤੀ ਹੋਈ ਸ਼ਕਤੀ ਹੈ, ਉਹਨੂੰ ਲੈ ਕੇ ਹੀ ਚੱਲਣਾ ਪੈਣਾ, ਮਿਲ ਕੇ ਚੱਲਣਾ ਪੈਣਾ,
ਹਾਂ, ਐਬਿਲਿਟੀਜ਼, ਖੂਬੀਆਂ ਇਹ ਬਹੁਤ ਮਾਇਨੇ ਰੱਖਦੀਆਂ ਨੇ ਇਹ ਗੱਲ ਦੇ ਵਿੱਚ।
ਲੈ ਕੇ ਚੱਲਣਾ ਪੈਣਾ। ਤੇ ਮਨਪ੍ਰੀਤ ਜੀ, ਕਿਤੇ ਨਾ ਕਿਤੇ ਮੈਂ ਇਹ ਚੀਜ਼ ਸਮਝ ਪਾ ਰਿਹਾ ਕਿ ਜੋ ਅੱਜ ਦਾ ਆਪਣਾ ਪੋਡਕਾਸਟ ਹੈ ਜਾਂ ਜੋ ਅੱਜ ਦੇ ਆਪਣੀਆਂ 15-20 ਮਿੰਟ ਜੋ ਵੀ ਆਪਣੀਆਂ ਗੱਲਾਂ ਹੋਈਆਂ ਨੇ, ਉਹਦੇ ਵਿੱਚ ਇਹ ਚੀਜ਼ ਸਮਝ ਆ ਰਹੀ ਹੈ ਵੀ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈ।
ਜੀ। ਦੇਖੋ ਸਰ, ਇਹ ਚੀਜ਼ ਦਾ ਕੋਈ ਹੱਲ ਹੈ ਨਹੀਂ, ਕਿਉਂਕਿ ਉਹੀ ਗੱਲ ਆ ਗਈ ਬਾਡੀ ਸਟਰਕਚਰ।
ਹੂੰ
ਜਦੋਂ ਆਪਾਂ ਇੱਕ ਦੂਜੇ ਦੀ ਮਹੱਤਤਾ ਸਮਝ ਕੇ ਚੱਲਾਂਗੇ ਤਾਂ ਹੀ ਉਹ ਗੱਲ ਸਹੀ ਬਿਲਕੁਲ ਮਤਲਬ ਪੁਖਤਾ ਬੈਠੂਗੀ, ਕਿਉਂਕਿ ਜਿਹੜੀ ਨੇਚਰ ਆ, ਨੇਚਰ ਨੇ ਆਪਣੀ ਕ੍ਰੀਏਸ਼ਨ ਹੀ ਇਦਾਂ ਕੀਤੀ ਆ।
ਹੂੰ ਜੀ।
ਆਪਾਂ ਇੰਨੇ ਸਾਲਾਂ ਤੋਂ, ਇੰਨੀਆਂ ਸਦੀਆਂ ਤੋਂ ਇਹ ਗੱਲ ਕਹੀ ਜਾਂਦੀ ਆ, ਇਹ ਡਿਬੇਟਾਂ ਬੈਠਦੀਆਂ ਨੇ, ਇਹ ਕੀਤੇ ਕਿੰਨੀਆਂ ਪੌਡਕਾਸਟਾਂ ਹੋਈਆਂ, ਜਦ ਇਹਦਾ ਕੋਈ ਹੱਲ ਨਿਕਲਿਆ ਹੀ ਨਹੀਂ।
ਕਿੰਨੀਆਂ ਪੋਡਕਾਸਟ ਹੋਈਆਂ,
ਤਾਂ ਗੱਲ ਇਹ ਆ ਵੀ ਆਪਾਂ ਨੂੰ ਇੱਕ ਦੂਜੇ ਦੀ ਮਹੱਤਤਾ, ਇੱਕ ਦੂਜੇ ਦੀ ਆਪਾਂ ਨੂੰ ਮਤਲਬ ਵੀ ਐਬਿਲਿਟੀਜ਼ ਸਮਝ ਕੇ ਆਪਾਂ, ਐਬਿਲਿਟੀ ਸਮਝ ਕੇ ਆਪਾਂ ਫੇਰ ਹੀ ਮਤਲਬ ਬਰਾਬਰ ਅੱਗੇ ਵੱਧ ਸਕਦੇ ਹਾਂ।
ਐਬਿਲਿਟੀ ਸਮਝਣੀ ਪੈਣੀ ਹੈ, ਅੱਗੇ ਵਧ ਸਕਦੇ ਹਾਂ। ਜੋ ਔਰਤ ਦਾ ਕੰਮ ਆ ਉਹ ਔਰਤ ਨੂੰ ਹੀ, ਉਹ ਕਹਿੰਦੇ ਨਹੀਂ ਜਿਸ ਕਾ ਕੰਮ ਉਸੀ ਕੋ ਸਾਜੇ, ਜੋ ਔਰਤ ਦਾ ਕੰਮ ਆ ਉਹ ਔਰਤ ਦੀ ਹੈ।
ਔਰਤ ਨੂੰ ਜੋ ਕੰਮ ਉਸੀ ਕੋ ਸਾਜੇ, ਬਿਲਕੁਲ ਬਿਲਕੁਲ। ਹਾਂ, ਇਹ ਗੱਲ ਬਿਲਕੁਲ ਸਹੀ ਢੁੱਕਦੀ ਹੈ ਇਹਦੇ ਤੇ ਵੀ ਜਿਸਕਾ ਕੰਮ ਉਸੀ ਕੋ ਸਾਜੇ, ਤਾਂ ਇਹ ਰਲ ਕੇ ਚੱਲਣਾ ਪੈਣਾ।
ਰਲ ਕੇ ਹੀ ਚੱਲਣਾ ਪੈਣਾ, ਇਹਦਾ ਕੋਈ ਹੱਲ ਨਹੀਂ ਹੈ।
ਹਾਂ, ਤੇ ਜੇ ਆਪਾਂ ਇਹੀ ਸੋਚੀ ਗਏ ਸਾਨੂੰ ਹੱਲ ਨਹੀਂ, ਆਹ ਨਹੀਂ, ਤਾਂ ਇਹ ਤਾਂ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਵੀ ਖਿਲਵਾੜ ਕਰ ਰਹੇ ਹਾਂ ਆਪਾਂ, ਕੁਦਰਤ ਨਾਲ ਖਿਲਵਾੜ ਆ, ਕਿਉਂਕਿ ਜਿਹਨੂੰ ਜਿਹੜੀ ਪਰਮਾਤਮਾ ਨੇ ਐਬਿਲਿਟੀ ਦਿੱਤੀ ਆ, ਉਹਨੇ ਇਹ ਸੰਸਾਰ 'ਚ ਉਹਦੇ ਅਕੋਰਡਿੰਗ ਹੀ ਵਿਚਰਨਾ।
ਕੁਦਰਤ ਦੇ ਨਾਲ ਹੀ ਖਿਲਵਾੜ ਹੈ। ਉਹ ਉਹਨੂੰ ਹੀ ਦਿੱਤੀ ਹੈ, ਉਹਦੇ ਅਕੋਰਡਿੰਗ ਨਹੀਂ ਵਿਚਰਨਾ।
ਤੇ ਇਸੇ ਤਰ੍ਹਾਂ ਹੀ ਬਸ ਇਹਦਾ ਕੋਈ ਹੱਲ ਤਾਂ ਹੈ ਨਹੀਂ, ਤਾਂ ਆਪਾਂ ਨੂੰ ਰਲ ਮਿਲ ਕੇ ਚੱਲਣ ਨਾਲ ਇਹ ਸਾਰਾ ਕੁਝ ਵਧੀਆ, ਸਭ ਦਾ ਫਾਇਦਾ।
ਸਭ ਦਾ ਫਾਇਦਾ। ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਦੇਖ ਰਹੇ ਹਾਂ ਵੀ ਜਿਹੜਾ ਸਾਡਾ 10-15 ਮਿੰਟ ਦਾ ਪੋਡਕਾਸਟ ਹੋਇਆ ਜਾਂ ਆਪਾਂ ਨੇ ਪੁਰਾਣੀਆਂ ਡਿਬੇਟਸ ਦੇਖੀਆਂ ਨੇ, ਪੁਰਾਣੇ ਪੋਡਕਾਸਟ ਦੇਖੇ ਨੇ, ਜਾਂ ਅੱਗੇ ਵੀ ਇਸ ਮੁੱਦੇ ਤੇ ਪਤਾ ਨਹੀਂ ਕਿੰਨੀਆਂ ਹੀ ਡਿਬੇਟਸ ਜਾਂ ਕਿੰਨੇ ਹੀ ਪੋਡਕਾਸਟ ਆਉਂਦੇ ਰਹਿਣੇ ਨੇ, ਇਸ ਚੀਜ਼ ਦਾ ਕੋਈ ਹੱਲ ਨਹੀਂ ਹੈ। ਜੋ ਇਸਤਰੀ ਵੱਲੋਂ, ਲੇਡੀਜ਼ ਵੱਲੋਂ, ਗਰਲਜ਼ ਵੱਲੋਂ ਇਹ ਮੁੱਦੇ ਚੱਕੇ ਜਾ ਰਹੇ ਨੇ ਕਿ ਸਾਨੂੰ ਬਰਾਬਰੀ ਦਾ ਹੱਕ ਨਹੀਂ ਦਿੱਤਾ ਜਾਂਦਾ, ਤਾਂ ਉਹ ਬੇਬੁਨਿਆਦ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈ। ਇੱਕ ਦੂਜੇ ਦੀ ਮਹੱਤਤਾ ਸਮਝਣੀ ਪੈਣੀ ਹੈ। ਬੰਦੇ ਦੇ ਆਪਣੇ ਕੰਮ ਨੇ, ਔਰਤ ਦੇ ਆਪਣੇ ਕੰਮ ਨੇ, ਆਪਾਂ ਨੂੰ ਇਹ ਚੀਜ਼ ਸਮਝਣੀ ਪੈਣੀ ਹੈ ਤੇ ਇਹ ਚੀਜ਼ ਸਮਝ ਕੇ ਹੀ ਆਪਾਂ ਇਸ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਪਰ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈ
ਇਹ ਬੇਬੁਨਿਆਦ ਗੱਲਾਂ ਛੱਡ ਕੇ ਆਪਾਂ ਅੱਗੇ ਵੱਧ ਸਕਦੇ ਹਾਂ, ਨਹੀਂ ਤਾਂ ਆਪਾਂ ਇਹੀ ਆਮ ਜਿਹੀਆਂ ਗੱਲਾਂ ਦੇ ਵਿੱਚ ਉਲਝੇ ਰਹਿ ਜਾਂਗੇ।
ਜੀ, ਉਲਝੇ ਰਹਿ ਜਾਂਗੇ। ਤੇ ਇਹਦੇ ਨਾਲ ਹੀ ਅੱਜ ਦਾ ਪੋਡਕਾਸਟ ਅਸੀਂ ਸਮਾਪਤ ਕਰਦੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਨਵੇਂ-ਨਵੇਂ ਪੋਡਕਾਸਟ ਸਮਾਜਿਕ ਮੁੱਦਿਆਂ ਦੇ ਉੱਤੇ ਅਸੀਂ ਲਿਆਉਂਦੇ ਰਵਾਂਗੇ। ਮਨਪ੍ਰੀਤ ਜੀ, ਲਾਸਟ ਦੋ ਸ਼ਬਦ।
ਮੈਂ ਤਾਂ ਬਸ ਇੰਨਾ ਹੀ ਕਹਿਣਾ, ਖੁਸ਼ ਰਹੋ, ਰਾਜੀ ਰਹੋ ਤੇ ਸੇਫ ਰਹੋ ਆਪਣੇ ਆਪਣੇ ਘਰਾਂ ਵਿੱਚ। ਇਹਦੇ ਤਰ੍ਹਾਂ ਦੀ ਅਸੀਂ ਸਮਾਜਿਕ ਮੁੱਦਿਆਂ ਉੱਤੇ ਪੌਡਕਾਸਟਾਂ ਲੈ ਕੇ ਆਉਂਦੇ ਰਵਾਂਗੇ, ਬਸ ਸਾਨੂੰ ਤੁਹਾਡਾ ਸਾਥ ਚਾਹੀਦਾ। ਤਾਂ ਸਾਡੀ ਪੌਡਕਾਸਟ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਰਾਜੀ ਰਹੋ, ਖੁਸ਼ ਰਹੋ ਤੇ ਇੱਦਾਂ ਦੀ ਹੋਰ ਸਮਾਜਿਕ ਮੁੱਦਿਆਂ ਉੱਤੇ ਕੰਟੈਂਟ ਦੇਖਣ ਲਈ ਸਾਡੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ।
ਧੰਨਵਾਦ।